ਜਾਣਕਾਰੀ ਦਿਓ ਜੀ।
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀ ਵੱਡੀ ਮੰਗ ਆ ਵੀ ਛੇਵੇਂ ਪੇ ਦਾ ਏਰੀਅਰ ਲਗਭਗ 18,000 ਕਰੋੜ ਰੁਪਇਆ ਬਣਦਾ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨਾਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਜੋ ਕਿ ਸਾਗੂ ਨੇ ਚੇਅਰਮੈਨ ਹੈ, ਉਹਨਾਂ ਨਾਲ, ਕੈਬਨਿਟ ਮੰਤਰੀ ਅਮਨ ਅਰੋੜਾ ਨਾਲ ਮੀਟਿੰਗਾਂ ਹੋਈਆਂ ਵੀ ਛੇਵੇਂ ਪੇ ਦਾ ਏਰੀਅਰ ਜੋ 5.5 ਸਾਲ ਦਾ ਲਗਭਗ 18,000 ਕਰੋੜ ਬਣਦਾ, ਵੀ ਇੱਕ ਜਾਂ ਦੋ ਕਿਸ਼ਤਾਂ ਦਿੱਤਾ ਜਾਵੇ। ਪਰ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਉਮਰਾਂ ਵਿੱਚ ਵੰਡੀਆਂ ਪਾ ਦਿੱਤੀਆਂ ਹਨ, ਕਿਉਂਕਿ ਜੋ ਰੈਗੂਲਰ ਮੁਲਾਜ਼ਮ ਆ ਉਹਨਾਂ ਨੂੰ ਛੇਵੇਂ ਪੇ ਦਾ ਏਰੀਅਰ ਅਪ੍ਰੈਲ 2026 ਤੋਂ ਮਿਲਣਾ ਸ਼ੁਰੂ ਹੋ ਜਾਊਗਾ 12 ਕਿਸ਼ਤਾਂ ਵਿੱਚ, ਫਿਰ ਉਸ ਤੋਂ 24 ਕਿਸ਼ਤਾਂ ਵਿੱਚ, ਮਤਲਬ ਵੱਖ-ਵੱਖ ਉਮਰ ਵੰਡੀਆਂ ਪਾ ਦਿੱਤੀਆਂ। ਮੰਗ ਕਰਦੇ ਹਾਂ ਮਾਨ ਸਰਕਾਰ ਤੋਂ ਵੀ ਛੇਵੇਂ ਪੇ ਦਾ ਏਰੀਅਰ ਜੋ ਰੈਗੂਲਰ ਮੁਲਾਜ਼ਮਾਂ ਜਾਂ ਰਿਟਾਇਰਡ ਮੁਲਾਜ਼ਮਾਂ, ਉਹਨਾਂ ਨੂੰ ਦੋ ਜਾਂ ਤਿੰਨ ਕਿਸ਼ਤਾਂ ਦਿੱਤਾ ਜਾਵੇ। ਹਾਂਜੀ ਮੈਡਮ ਜੀ।
ਪੁਰਾਣੀ ਪੈਨਸ਼ਨ ਸਕੀਮ 2004 ਤੋਂ ਭਰਤੀ ਹੋਏ ਮੁਲਾਜ਼ਮਾਂ ਲਈ ਕਦੋਂ ਤੱਕ ਲਾਗੂ ਕੀਤੀ ਜਾ ਸਕਦੀ ਹੈ? ਸਾਨੂੰ ਇਸ ਬਾਰੇ ਜਾਣਕਾਰੀ।
ਪੁਰਾਣੀ ਪੈਨਸ਼ਨ ਸਕੀਮ ਨੂੰ ਲੈ ਕੇ ਮੁਲਾਜ਼ਮਾਂ ਵੱਲੋਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਕਈ ਮੀਟਿੰਗਾਂ ਕੀਤੀਆਂ ਗਈਆਂ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਪੁਰਾਣੀ ਪੈਨਸ਼ਨ ਸਕੀਮ ਦੇ ਉੱਪਰ ਜੋ ਨੋਟੀਫਿਕੇਸ਼ਨ 2022 ਵਿੱਚ ਜਾਰੀ ਕੀਤਾ ਗਿਆ ਸੀ, ਪਰ ਲਗਭਗ ਸਰਕਾਰ ਬਣੀ ਨੂੰ 3.75 ਸਾਲ ਹੋ ਚੁੱਕੇ ਹਨ ਜੀ, ਪਰ ਅਜੇ ਤੱਕ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋਈ। ਅਸੀਂ ਮੰਗ ਕਰਦੇ ਹਾਂ ਮਾਨ ਸਰਕਾਰ ਤੋਂ ਵੀ 1972 ਅਨੁਸਾਰ ਹਰ ਹਾਲਤ ਦੇ ਵਿੱਚ ਜੋ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ, ਜਿਸ ਨੂੰ ਲੈ ਕੇ ਮੁਲਾਜ਼ਮਾਂ ਵੱਲੋਂ ਜਲੰਧਰ ਦੇ ਵਿੱਚ, ਧੂਰੀ ਦੇ ਵਿੱਚ, ਸੰਗਰੂਰ ਦੇ ਵਿੱਚ ਤੇ ਧਰਨੇ ਲਾਏ ਗਏ ਤੇ ਮਾਨ ਸਰਕਾਰ ਦੀ ਮਦਦ ਕੀਤੀ ਗਈ। ਹਾਂਜੀ ਮੈਡਮ ਜੀ।
ਸਰਕਾਰੀ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਕਦੋਂ ਤੱਕ ਰੈਗੂਲਰ ਕੀਤੇ ਜਾ ਸਕਦੇ ਹਨ ਜੀ?
ਸਰਕਾਰੀ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮ ਲਗਭਗ 20-20 ਸਾਲ ਤੋਂ ਕੰਮ ਕਰਦੇ ਆ, ਜਿਵੇਂ ਰੋਪੜ ਥਰਮਲ ਪਲਾਂਟ ਆ, ਲਹਿਰਾ ਮੁਹੱਬਤ ਥਰਮਲ ਪਲਾਂਟ ਆ, ਤੇ ਇਹਦੇ ਵਿੱਚ 20-20 ਸਾਲ ਤੋਂ ਠੇਕੇਦਾਰਾਂ ਕੋਲ ਕੱਚੇ ਕੰਮ ਕਰਦੇ ਆ 12-12 13-13 ਹਜ਼ਾਰ ਤੇ। ਪਰ ਬੜੀ ਹਾਸੋਹੀਣ ਗੱਲ ਆ ਜੀ, ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੀ ਮੀਟਿੰਗਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ, ਮੁੱਖ ਮੰਤਰੀ ਭਗਵੰਤ ਮਾਨ ਨਾਲ ਤੇ ਪੀਐਸਪੀਸੀਐਲ ਸੀਐਮਡੀ ਆ ਉਹਦੇ ਨਾਲ 1 ਜਨਵਰੀ 2026 ਨੂੰ ਮੋਹਾਲੀ ਵਿੱਚ ਮੀਟਿੰਗ ਹੋਈ ਸੀ। ਉਹਨਾਂ ਦੇ ਆਗੂ ਬਲਿਹਾਰ ਸਿੰਘ ਨੇ ਦੱਸਿਆ ਕਿ ਸੀਐਮ ਨੇ ਭਰੋਸਾ ਦਵਾਇਆ ਕਿ ਤੁਹਾਡੀਆਂ ਮੰਗਾਂ ਦਾ ਹੱਲ ਕੀਤਾ ਜਾਊਗਾ, ਪਰ ਉਸ ਤੋਂ ਪਹਿਲਾਂ ਹੀ ਸਾਨੂੰ ਲਾਰੇ ਪ੍ਰਾਪਤ ਹੋਇਆ। ਅਸੀਂ ਮੰਗ ਕਰਦੇ ਹਾਂ ਵੀ ਪੀਐਸਪੀਸੀਐਲ ਵਿੱਚ, ਪੀਐਸਟੀਸੀਐਲ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮਾਂ ਨੂੰ ਬਿਨਾਂ ਸ਼ਰਤ ਰੈਗੂਲਰ ਕੀਤਾ ਜਾਵੇ। ਪਰ ਲਾਰਿਆਂ ਤੋਂ ਤੰਗ ਆ ਕੇ ਜੋ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਆਗੂ ਜਗਰੂਪ ਸਿੰਘ ਨੇ ਕਿਹਾ ਕਿ ਆਉਣ ਵਾਲੀ 24 ਜਨਵਰੀ ਨੂੰ ਅਸੀਂ ਜੋ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਹਲਕਾ ਦਿੜ੍ਹਬਾ ਜਾ ਕੇ ਜੋ ਮਾਨ ਸਰਕਾਰ ਲਾਰੇ ਪੋਲ ਖੋਲਾਂਗੇ। ਹਾਂਜੀ ਮੈਡਮ ਜੀ।
Thank you sir.
ਧੰਨਵਾਦ ਜੀ।